ਸਤਿ ਸ਼੍ਰੀ ਅਕਾਲ, ਮੈਂ ਹਾਂ ਤੇ SMZ news ਦੇ ਦਰਸ਼ਕਾਂ ਦਾ ਸਵਾਗਤ ਹੈ। ਕਹਿੰਦੇ ਨੇ ਕਿ ਜਦੋਂ ਵੀ ਕਿਸੇ ਵੱਡੇ ਅਫਸਰ, ਅਧਿਕਾਰੀ ਜਾਂ ਨੇਤਾ ਦੀ ਸ਼ਹਿ ਮਿਲ ਜਾਵੇ ਤਾਂ ਹੰਕਾਰ ਸਿਰ ਚੜ੍ਹ ਕੇ ਬੋਲਦਾ ਹੈ। ਸਾਨੂੰ ਇੰਜ ਲੱਗਦਾ ਕਿ ਹੁਣ ਸਾਨੂੰ ਕੋਈ ਰੋਕਣ ਟੋਕਣ ਵਾਲਾ ਨਹੀਂ ਹੈ, ਪਰ ਉਹੀ ਕਦਮ ਜਦੋਂ ਪੁੱਠਾ ਪੈ ਜਾਂਦਾ ਹੈ ਤੇ ਉਹ ਹੰਕਾਰ ਸਾਡੀ ਤਬਾਹੀ ਬਣ ਜਾਂਦਾ ਹੈ। ਇਸ ਕਰਕੇ ਜੇਕਰ ਵੀ ਕਿਸੇ ਵੱਡੇ ਅਫਸਰ, ਅਧਿਕਾਰੀ ਦੀ ਜੇਕਰ ਸ਼ਹਿ ਮਿਲਦੀ ਹੈ ਤਾਂ ਆਪਣੇ ਆਪ ਨੂੰ ਕਾਨੂੰਨ ਤੋਂ ਉੱਪਰ ਨਹੀਂ ਸਮਝਣਾ ਚਾਹੀਦਾ, ਕਿਉਂਕਿ ਜਦੋਂ ਵੀ ਪੈਰ ਫਿਸਲਦਾ ਹੈ ਤਾਂ ਉਹੀ ਵੱਡਾ ਹੱਥ ਜਿਹੜਾ ਆ, ਵੱਡਾ ਸਾਥੀ ਜਿਹੜਾ ਹੁੰਦਾ ਆ, ਉਹ ਮੂੰਹ ਪਿੱਛੇ ਮੋੜ ਲੈਂਦਾ ਹੈ। ਅਜਿਹਾ ਹੀ ਕੁਝ ਉਦੋਂ ਹੋਇਆ ਜਦੋਂ ਕੋਰਟ ਦੇ ਵਿੱਚ ਵਿਕਰਮਜੀਤ ਸਿੰਘ ਮਜੀਠੀਆ ਦੀ ਪੇਸ਼ੀ ਸੀ। ਉਸ ਦੌਰਾਨ ਇੱਕ ਅਜਿਹੀ ਘਟਨਾ ਵਾਪਰਦੀ ਹੈ, ਕਿਤੇ ਨਾ ਕਿਤੇ ਜਿਹੜਾ ਹੰਕਾਰ ਸੀ ਉਹ ਸਿਰ ਚੜ੍ਹ ਕੇ ਬੋਲ ਰਿਹਾ ਸੀ ਤੇ ਉਸ ਤੋਂ ਬਾਅਦ ਉਸ ਵਿਅਕਤੀ ਨੂੰ ਖਾਮਿਆਜਾ ਜੋ ਭੁਗਤਣਾ ਪੈਂਦਾ ਆ, ਉਹ ਹੁਣ ਉਹ ਵਿਅਕਤੀ ਹੀ ਸਮਝ ਸਕਦਾ ਹੈ। ਇਹ ਹੋਇਆ ਹੈ ਦਰਅਸਲ, ਦੱਸ ਦਈਏ, ਜਸ਼ਨਪ੍ਰੀਤ ਨਾਮਕ ਦੇ ਇੱਕ SHO ਦੇ ਨਾਲ, ਕਿਉਂਕਿ ਉਸਨੇ ਕੋਰਟ ਦੇ ਵਿੱਚ ਮੌਜੂਦ ਇੱਕ ਚੌਕੀਦਾਰ ਦੇ ਨਾਲ ਕੁੱਟਮਾਰ ਕਰ ਲਿੱਤੀ। ਉਸ ਵੇਲੇ ਜਦੋਂ ਮਜੀਠੀਆ ਦੀ ਪੇਸ਼ੀ ਸੀ, ਗੇਟ ਖੁਲਵਾਉਣਾ ਸੀ ਅਤੇ ਜ਼ਬਰੀ ਉਸਨੇ ਉਸਦੇ ਹੱਥੋਂ, ਚੌਕੀਦਾਰ ਦੇ ਹੱਥੋਂ ਉਸ ਇੰਸਪੈਕਟਰ ਨੇ, ਜਸ਼ਨਪ੍ਰੀਤ ਨਾਮ ਦੇ ਇੰਸਪੈਕਟਰ ਨੇ ਚਾਬੀਆਂ ਖੋਹੀਆਂ ਅਤੇ ਉਸ ਦੇ ਨਾਲ ਕੁੱਟਮਾਰ ਕਰ ਦਿੱਤੀ। ਤੇ ਹੁਣ ਇਹ ਜਿਹੜਾ ਕਦਮ ਉਸਨੇ ਚੁੱਕਿਆ ਸੀ, ਕਿਸ ਦੀ ਅਫਸਰਸ਼ਾਹੀ ਤੇ ਕਿਸ ਦੀ ਸ਼ਹਿ ਤੇ ਉਸਨੇ ਇਸ ਕਦਮ ਚੁੱਕ ਲਿਆ ਜੋ ਹੁਣ ਉਸਦੀ ਮੁਸ਼ਕਲਾਂ ਜਿਹੜਾ ਹੈ ਉਹ ਵਧਾ ਰਿਹਾ ਹੈ। ਜ਼ਿਲ੍ਹਾ ਅਦਾਲਤ ਦੇ ਵੱਲੋਂ ਅਦਾਲਤੀ ਕੰਪਲੈਕਸ ਦੇ ਅੰਦਰ ਅਦਾਲਤ ਮੁਲਾਜ਼ਮ ਦੀ ਕੁੱਟਮਾਰ ਦੇ ਦੋਸ਼ ਦੇ ਵਿੱਚ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਖਿਲਾਫ FIR ਦਰਜ ਦੇ ਹੁਕਮ ਦਿੱਤੇ ਗਏ। ਅਦਾਲਤ ਨੇ ਆਪਣੇ ਹੁਕਮਾਂ ਦੇ ਵਿੱਚ ਕਿਹਾ ਕਿ ਗੱਲ ਸਮਝ ਤੋਂ ਬਾਹਰ ਹੈ ਕਿ ਕਿਵੇਂ ਉਸ ਇੰਸਪੈਕਟਰ ਨੇ ਆਪਣੀ ਸੀਮਾ ਤੋਂ ਬਾਹਰ ਜਾ ਕੇ ਡਿਊਟੀ ਦੇ ਦੌਰਾਨ ਸਰਕਾਰੀ ਕਰਮਚਾਰੀ ਨਾਲ ਗਲਤ ਵਤੀਰਾ ਕਰ ਲਿਆ, ਉਸ ਦੀ ਕੁੱਟਮਾਰ ਕਰ ਦਿੱਤੀ। ਹੁਣ ਇਹ ਘਟਨਾ ਜਿਹੜੀ ਹੈ ਇਹ 6 ਜੁਲਾਈ 2025 ਦੀ ਹੈ, ਜਦੋਂ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਅਦਾਲਤੀ ਕੰਪਲੈਕਸ ਦੇ ਅੰਦਰ ਵਿਕਰਮਜੀਤ ਸਿੰਘ ਮਜੀਠੀਆ ਦੀ ਪੇਸ਼ੀ ਦੌਰਾਨ ਗੇਟ ਖੁਲਵਾਉਣ ਨੂੰ ਲੈ ਕੇ ਅਦਾਲਤ ਦੇ ਚੌਕੀਦਾਰ ਨਾਲ ਉਲਝ ਗਿਆ। ਚੌਕੀਦਾਰ ਦੇ ਵੱਲੋਂ ਗੇਟ ਖੋਲ੍ਹਣ ਨੂੰ ਲੈ ਕੇ ਅਦਾਲਤ ਤੋਂ ਇਜਾਜ਼ਤ ਮੰਗੇ ਜਾਣ ਦੀ ਗੱਲ ਕਹੀ ਤਾਂ ਉਕਤ ਇੰਸਪੈਕਟਰ ਨੇ ਚੌਕੀਦਾਰ ਕੋਲੋਂ ਜਬਰਨ ਚਾਬੀਆਂ ਖੋਹੀਆਂ ਅਤੇ ਉਸ ਦੀ ਕੁੱਟਮਾਰ ਕੀਤੀ। ਇਸ ਘਟਨਾ ਤੋਂ ਤੁਰੰਤ ਬਾਅਦ ਚੌਕੀਦਾਰ ਬਲਜੀਤ ਸਿੰਘ ਦੇ ਵੱਲੋਂ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਅਨੀਸ਼ ਗੋਇਲ ਨੂੰ ਇਸ ਦੀ ਜਾਣਕਾਰੀ ਸਾਂਝੀ ਕੀਤੀ, ਜਿਸ ਤੋਂ ਬਾਅਦ ਮੈਜਿਸਟ੍ਰੇਟ ਦੇ ਵੱਲੋਂ ਬਲਜੀਤ ਸਿੰਘ ਨੂੰ ਮੈਡੀਕਲ ਜਾਂਚ ਕਰਾਉਣ ਦੀ ਗੱਲ ਕੀਤੀ ਗਈ ਤਾਂ ਬਲਜੀਤ ਸਿੰਘ ਨੇ ਬਾਅਦ ਵਿੱਚ ਪੁਲਿਸ ਖਿਲਾਫ ਕਾਰਵਾਈ ਕਰਾਉਣ ਤੋਂ ਇਨਕਾਰ ਕਰ ਦਿੱਤਾ। ਪਰ ਮੈਜਿਸਟ੍ਰੇਟ ਦੇ ਰੀਡਰ ਪਵਨ ਕੁਮਾਰ ਦੇ ਵੱਲੋਂ ਇਸ ਘਟਨਾ ਨੂੰ ਅਪਰਾਧ ਦੱਸਦੇ ਹੋਏ ਅਦਾਲਤ ਦੇ ਵਿੱਚ ਇੱਕ ਸ਼ਿਕਾਇਤ ਜ਼ਰੂਰ ਦਾਇਰ ਕੀਤੀ ਗਈ ਹੈ। ਪੁਲਿਸ ਨੇ ਜਾਂਚ ਕਰਨ ਤੋਂ ਬਾਅਦ ਵੀ ਮਾਮਲਾ ਦਰਜ ਨਹੀਂ ਕੀਤਾ, ਜਿਸ ਤੋਂ ਬਾਅਦ ਅਦਾਲਤ ਨੇ CCTV footage ਮੰਗਵਾਈ ਅਤੇ ਉਕਤ ਫੁਟੇਜ ਨੂੰ ਦੇਖਣ ਤੋਂ ਬਾਅਦ ਹੀ ਪਾਇਆ ਗਿਆ ਕਿ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਦਾ ਸਲੀਕਾ ਅਪਰਾਧਕ ਹੈ। ਅਦਾਲਤ ਨੇ ਹੁਣ ਇਹ ਵੀ ਕਿਹਾ ਕਿ ਮਾਮਲਾ ਨਿੱਜੀ ਨਹੀਂ ਹੈ, ਸਗੋਂ ਡਿਊਟੀ ਤੇ ਤਾਇਨਾਤ ਇੱਕ ਸਰਕਾਰੀ ਮੁਲਾਜ਼ਮ ਦੇ ਨਾਲ ਕੀਤੀ ਗਈ ਹਿੰਸਾ ਹੈ, ਜੋ ਕਿ ਇੱਕ ਅਪਰਾਧ ਹੈ। ਅਦਾਲਤ ਨੇ ਥਾਣਾ ਸੋਹਾਣਾ ਪੁਲਿਸ ਨੂੰ ਹੁਕਮ ਦਿੱਤੇ ਹਨ ਕਿ ਇੰਸਪੈਕਟਰ ਜਸ਼ਨਪ੍ਰੀਤ ਸਿੰਘ ਦੇ ਖਿਲਾਫ ਧਾਰਾ 115, 132 ਅਤੇ 221 ਅਤੇ ਭਾਰਤੀ BNS ਧਾਰਾ 304 ਦੇ ਨਾਲ ਨਾਲ ਜਾਂਚ ਦੌਰਾਨ ਸਾਹਮਣੇ ਆਇਆ ਕਿ ਹੋਰ ਧਾਰਾਵਾਂ ਦੇ ਤਹਿਤ ਵੀ FIR ਦਰਜ ਕੀਤੀ ਜਾਵੇ। ਅਦਾਲਤ ਨੇ ਹੁਕਮ ਇਹ ਵੀ ਦਿੱਤੇ ਹਨ ਕਿ ਕਿਸੇ ਕੇਸ 'ਚ FIR ਦਰਜ ਕਰਕੇ ਉਸ ਦੀ ਕਾਪੀ ਅਦਾਲਤ ਨੂੰ ਭੇਜੀ ਜਾਵੇ ਤੇ ਇਸ ਮਾਮਲੇ ਦੀ ਅਗਲੀ ਸੁਣਵਾਈ ਜਿਹੜੀ ਹੈ ਉਹ ਵੀਰਵਾਰ ਨੂੰ ਤੈਅ ਕੀਤੀ ਗਈ ਹੈ। ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਹੋਰ ਵੀ ਪਟੀਸ਼ਨ ਦਾਇਰ ਕੀਤੀ ਗਈ ਹੈ, ਕਿਉਂਕਿ ਜਿਹੜੇ ਵੀ ਵਿਕਰਮਜੀਤ ਸਿੰਘ ਮਜੀਠੀਆ ਦੇ ਸਮਰਥਕ ਨੇ, ਪੱਤਰਕਾਰ ਨੇ, ਜਿਹੜੇ ਵਕੀਲ ਨੇ, ਉਹਨਾਂ ਤੋਂ ਕਈ ਸਾਰਾ ਵੇਰਵਾ ਜਿਹੜਾ ਆ ਉਹ ਓਹਲਾ ਰੱਖਿਆ ਜਾਂਦਾ ਹੈ। ਇਹ ਪਟੀਸ਼ਨ ਦਾਇਰ ਕੀਤੀ ਗਈ ਹੈ ਕਿ ਅਕਸਰ ਮਜੀਠੀਆ ਦੇ ਕੇਸ ਦੇ ਵਿੱਚ ਕੀ ਕੁਝ ਹੋ ਰਿਹਾ ਅੰਦਰ, ਕਿਉਂਕਿ ਜੇਕਰ ਸੁਪਰੀਮ ਕੋਰਟ, ਹਾਈ ਕੋਰਟ ਦੇ ਵਿਚਕਾਰ ਜੇਕਰ ਲਾਈਵ ਸਟ੍ਰੀਮਿੰਗ ਹੋ ਸਕਦੀ ਹੈ, ਸਭ ਕੁਝ ਸਭ ਅੰਦਰ ਕੀ ਕੁਝ ਹੋ ਰਿਹਾ ਲੋਕੀ ਦੇਖ ਸਕਦੇ ਨੇ, ਤਾਂ ਫਿਰ ਸਾਡੇ ਵਕੀਲਾਂ ਨੂੰ, ਸਾਡੇ ਪੱਤਰਕਾਰਾਂ ਨੂੰ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਮਰਥਕ ਨੇ, ਵਿਕਰਮਜੀਤ ਸਿੰਘ ਮਜੀਠੀਆ ਦੇ ਜਿਹੜੇ ਸਮਰਥਕ ਨੇ, ਉਹਨਾਂ ਨੂੰ ਜਾਣਨ ਦਾ ਵੀ ਪੂਰਾ ਹੱਕ ਹੈ। ਇਸ ਬਾਬਤ ਵੀ ਇੱਕ ਪਟੀਸ਼ਨ ਜਿਹੜੀ ਹੈ ਉਹ ਅੰਦਰ ਦਾਖਲ ਕੀਤੀ ਗਈ ਹੈ। ਇਹ ਵੀ ਕਿਹਾ ਜਾ ਰਿਹਾ ਸੀਗਾ ਕਿਉਂਕਿ ਅੰਦਰ ਜੋ ਕੁਝ ਵੀ ਹੁੰਦਾ ਹੈ, ਜਦੋਂ ਵੀ ਮਜੀਠੀਆ ਦੀ ਪੇਸ਼ੀ ਹੁੰਦੀ ਹੈ ਤਾਂ ਪਰਦੇ ਲਾਹ ਦਿੱਤੇ ਜਾਂਦੇ ਨੇ। ਇਸ ਕਰਕੇ ਸਾਨੂੰ ਸਾਰਾ ਵੇਰਵਾ ਕੀ ਕੁਝ ਅੰਦਰ ਹੋ ਰਿਹਾ ਹੈ, ਮਜੀਠੀਆ ਦੇ ਨਾਲ ਕੋਈ ਚੰਗਿਆਈ ਹੋ ਰਹੀ ਹੈ ਜਾਂ ਫਿਰ ਮਾੜਾ ਕੰਮ ਹੋ ਰਿਹਾ, ਕੁਝ ਵੀ ਤਰੀਕੇ ਦੀ ਜਾਣਕਾਰੀ ਜਿਹੜੀ ਉਹ ਬਾਹਰ ਆਉਣੀ ਜ਼ਰੂਰੀ ਹੈ। ਸਾਰੀ ਗੱਲਾਂ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਜ਼ਰੂਰੀ ਨੇ, ਜਿਸ ਕਾਰਨ ਇੱਕ ਪਟੀਸ਼ਨ ਅੰਦਰ ਕੋਰਟ ਦੇ ਵਿੱਚ ਦਾਇਰ ਕੀਤੀ ਗਈ ਹੈ। ਇਸ ਦੇ ਨਾਲ ਹੀ ਜਸ਼ਨਪ੍ਰੀਤ ਇੰਸਪੈਕਟਰ ਨੇ ਕਿਸ ਦੀ ਸ਼ਹਿ ਤੇ, ਕਿਹੜੇ ਅਫਸਰ ਦੀ ਵਾਹਵਾਹੀ ਤੇ ਜੋ ਕਦਮ ਚੁੱਕਿਆ ਹੈ, ਜਿਸ ਨੇ ਉਸ ਦੀ ਮੁਸ਼ਕਲਾਂ ਨੂੰ ਹੋਰ ਵੀ ਜ਼ਿਆਦਾ ਵਧਾ ਦਿੱਤਾ ਹੈ। ਇਸ ਕਰਕੇ ਜੇਕਰ ਵੀ ਕਿਸੇ ਦੇ ਵੀ ਅਫਸਰਸ਼ਾਹੀ ਜਾਂ ਵੱਡੇ ਅਧਿਕਾਰੀ ਦਾ ਜੇਕਰ ਤੁਹਾਡੇ ਉੱਪਰ ਹੱਥ ਹੈ ਤਾਂ ਉਸ ਹੰਕਾਰ ਤੋਂ ਬਚੋ, ਉਸ ਦੀ ਸ਼ਹਿ ਤੋਂ, ਉਹ ਕਦਮ ਚੁੱਕਣ ਤੋਂ ਬਚੋ ਜੋ ਤੁਹਾਡੀ ਮੁਸੀਬਤਾਂ ਨਾ ਵਧਾਵੇ। ਫਿਲਹਾਲ ਜੇਕਰ ਵਿਕਰਮ ਮਜੀਠੀਆ ਦੀ ਗੱਲ ਕਰੀਏ ਤਾਂ ਉਹਨਾਂ ਦੀ ਮੁਸ਼ਕਲਾਂ ਵਧੀਆਂ ਹੋਈਆਂ ਨੇ, ਕਿਉਂਕਿ ਜੇਲ੍ਹ ਦੇ ਵਿੱਚ ਰਹਿਣਾ ਪੈ ਰਿਹਾ ਹੈ, ਕਿਉਂਕਿ ਹਾਲੇ ਤੱਕ ਅਗਲੇਰੀ ਅਦਾਲਤੀ ਪ੍ਰਕਿਰਿਆ ਜਿਹੜੀ ਉਹ ਜਾਰੀ ਹੈ। ਉਸ ਦੇ ਵਿੱਚ ਕਦੋਂ ਰਾਹਤ ਮਿਲਦੀ ਹੈ ਇਹ ਤਾਂ ਸਮਾਂ ਆਉਣ ਤੇ ਬਾਅਦ ਹੀ ਪਤਾ ਚੱਲੇਗਾ। ਮਾਮਲੇ ਦੇ ਵਿੱਚ ਵਿਕਰਮ ਮਜੀਠੀਆ ਨੂੰ ਰਾਹਤ ਭਾਵੇਂ ਜਦੋਂ ਮਰਜ਼ੀ ਮਿਲੇ, ਪਰ ਇੰਸਪੈਕਟਰ ਜਸ਼ਨਪ੍ਰੀਤ ਦੀਆਂ ਮੁਸ਼ਕਲਾਂ ਜ਼ਰੂਰ ਵੱਧ ਗਈਆਂ ਨੇ। ਉਹ ਕਾਨੂੰਨ ਦੇ ਸ਼ਿਕੰਜੇ ਦੇ ਵਿੱਚ ਜ਼ਰੂਰ ਫਸਦਾ ਦਿਖਾਈ ਦੇ ਰਿਹਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਜਸ਼ਨਪ੍ਰੀਤ ਸਿੰਘ ਨੂੰ ਵੀ ਵੱਡਾ ਪਛਤਾਵਾ ਹੋ ਸਕਦਾ ਹੈ ਕਿ ਮੈਂ ਆਪਣੇ ਉੱਚ ਅਧਿਕਾਰੀ ਦਾ ਹੁਕਮ ਮੰਨ ਕੇ ਹਕੂਮਤ ਤਾਂ ਕਰ ਦਿੱਤੀ ਹੈ, ਪਰ ਇਹਦਾ ਖਾਮਿਆਜ਼ਾ ਜਿਹੜਾ ਉਸ ਨੂੰ ਜ਼ਰੂਰ ਭੁਗਤਣਾ ਪਏਗਾ। ਉੱਥੇ ਹੀ ਤੁਸੀਂ ਕਿਸ ਤਰ੍ਹਾਂ ਦੀ ਡਿਊਟੀ, ਫਿਲਹਾਲ ਲਗਾਤਾਰ ਜਸ਼ਨਪ੍ਰੀਤ ਦੀਆਂ ਮੁਸ਼ਕਲਾਂ ਜਿਹੜੀਆਂ ਨੇ ਵੱਧ ਰਹੀਆਂ ਨੇ ਅਤੇ ਅਦਾਲਤ ਦੇ ਹੁਕਮ ਦੇ ਤਹਿਤ ਪਰਚਾ ਜਿਹੜਾ ਦਰਜ ਕੀਤਾ ਗਿਆ। ਤਾਂ ਦੇਖਣਾ ਹੁਣ ਇਹ ਹੋਵੇਗਾ ਕਿ ਇਸ ਪੂਰੇ ਮਾਮਲੇ ਦੇ ਵਿੱਚ ਹੁਣ ਜਸ਼ਨਪ੍ਰੀਤ ਸਿੰਘ ਕੀ ਖੁਦ ਆਪਣਾ ਪੱਖ ਰੱਖਣ ਦੇ ਲਈ ਸਾਹਮਣੇ ਆਉਂਦਾ ਹੈ ਜਾਂ ਫਿਰ ਨਹੀਂ, ਕਿਉਂਕਿ ਖਾਮਿਆਜ਼ਾ ਤਾਂ ਭੁਗਤਣਾ ਪੈਣਾ ਹੀ, ਕਿਉਂਕਿ ਉਸਨੇ ਜਿੱਥੇ ਕਾਨੂੰਨ ਦੀ ਹਿਮਾਇਤ ਕਰਨੀ ਸੀ ਅਦਾਲਤ ਦੇ ਅੰਦਰ, ਜਿੱਥੇ ਇਹ ਵਤੀਰਾ ਕੀਤਾ ਆ ਕੌਣ ਦੋਸ਼ੀ ਹੈ ਤੇ ਕੌਣ ਨਿਰਦੋਸ਼ੀ ਹੈ, ਉੱਥੇ ਹੀ ਆਪਣੇ ਹੱਥ ਵਿੱਚ ਕਾਨੂੰਨ ਲੈ ਲਿਆ, ਜਿੱਥੇ ਨਿਆਂ ਅਤੇ ਅਨਿਆਂ ਦਾ ਇਨਸਾਫ ਹੁੰਦਾ ਹੈ, ਜਿਸ ਕਰਕੇ ਹੁਣ ਸਵਾਲਾਂ ਦੇ ਘੇਰੇ ਦੇ ਵਿੱਚ ਹੈ ਜਸ਼ਨਪ੍ਰੀਤ ਸਿੰਘ। ਫਿਲਹਾਲ ਹੁਣ ਕੀ ਫੈਸਲਾ ਹੋਵੇਗਾ, ਜਸ਼ਨਪ੍ਰੀਤ ਸਿੰਘ ਸਾਹਮਣੇ ਆਉਂਦਾ ਹੈ ਆਪਣੀ ਬਚਾਅ ਦੇ ਵਿੱਚ, ਆਪਣੀ ਸਫਾਈ ਦੇ ਵਿੱਚ ਕੋਈ ਪੱਖ ਰੱਖਦੇ ਨੇ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ।